ਇਸ ਵੇਲੇ ਦੀ ਸਭ ਤੋਂ ਅਹਿਮ ਤੇ ਵੱਡੀ ਖਬਰ ਕਿਸਾਨਾਂ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਆ। ਬਲਬੀਰ ਸਿੰਘ ਰਾਜੇਵਾਲ ਦੇ ਵੱਲੋਂ ਕਰ ਦਿੱਤਾ ਆਖਰ ਵੱਡਾ ਐਲਾਨ। ਇੱਕ ਪਾਸੇ ਤਾਂ ਦੁਬਾਰਾ ਤੋਂ ਦਿੱਲੀ ਵਰਗਾ ਅੰਦੋਲਨ ਸ਼ੁਰੂ ਹੋਣ ਜਾ ਰਿਹਾ, ਤਰੀਕ ਦੱਸ ਦਿੱਤੀ, ਤੇ ਇੱਧਰ ਕਿਸਾਨਾਂ ਦੇ ਉੱਤੇ ਜ਼ੁਲਮ ਜੋ ਕੀਤੇ ਨੇ ਪ੍ਰਸ਼ਾਸਨ ਦੇ ਵੱਲੋਂ, ਉਸ ਤੋਂ ਬਾਅਦ ਬਲਬੀਰ ਰਾਜੇਵਾਲ ਦੇ ਵੱਲੋਂ ਸਰਕਾਰ ਨੂੰ ਸਿੱਧੀ ਚੇਤਾਵਨੀ ਦੇ ਦਿੱਤੀ ਹੈ। ਕੀ ਕੁਝ ਕਹਿ ਰਹੇ ਨੇ, ਬਲਬੀਰ ਰਾਜੇਵਾਲ ਦੀ ਜ਼ੁਬਾਨੀ ਸੁਣਾਉਂਦੇ ਹਾਂ।
ਦੋਸਤੋ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਬਹੁਤ ਹੀ ਗੈਰ ਜ਼ਿੰਮੇਵਾਰਾਨਾ ਢੰਗ ਨਾਲ ਕੁਝ ਚਿੱਕੜ ਸੁੱਟਣ ਵਾਲਾ ਬਿਆਨ, ਕਿਸਾਨ ਜਥੇਬੰਦੀਆਂ ਤੇ ਚਿੱਕੜ ਸੁੱਟਣ ਵਾਲਾ ਬਿਆਨ ਦਿੱਤਾ ਹੈ ਔਰ ਉਹਨੇ ਚੈਲੰਜ ਕੀਤਾ ਹੈ ਕਿਸਾਨ ਜਥੇਬੰਦੀਆਂ ਨੂੰ ਵੀ ਕਿਸਾਨਾਂ ਦੇ ਮਸਲਿਆਂ ਉੱਤੇ ਮੇਰੇ ਨਾਲ ਜਦੋਂ ਮਰਜ਼ੀ ਬਹਿਸ ਕਰ ਲਓ। ਮੈਂ ਸਪਸ਼ਟ ਕਰਨਾ ਚਾਹੁੰਦਾ ਵੀ ਜੇ ਕੋਈ ਮੁੱਖ ਮੰਤਰੀ ਕੋਲ ਇਹੋ ਜਿਹੀ ਇਨਫੋਰਮੇਸ਼ਨ, ਉਹਦੇ ਕੋਲ ਸਾਰੀਆਂ ਏਜੰਸੀਆਂ, ਜਿਹਨੇ ਕੋਈ ਗਲਤ ਜਾਇਦਾਦ ਬਣਾਈ ਹੈ ਉਹਦੀ ਜਾਂਚ ਕਰਾ ਕੇ ਐਕਸਪੋਜ਼ ਕਰ ਦੇ। ਇੱਦਾਂ ਬਿਆਨਾਂ ਨਾਲ ਤਾਂ ਨਹੀਂ ਨਾ ਸਾਰਾ ਸਾਰਾ ਕੁਝ ਹੁੰਦਾ। ਔਰ ਹੁਣ ਅਸਲੀਅਤ ਇਹ ਹੈ ਵੀ ਇਹਦਾ ਕੰਟਰੋਲ ਕਿਸੇ ਚੀਜ਼ ਤੇ ਨਹੀਂ। ਸਾਰਾ ਕੋਆਪਰੇਟਿਵ ਡਿਪਾਰਟਮੈਂਟ ਦਾ ਇਹਨੇ ਭੱਠਾ ਬਿਠਾਤਾ, ਕਰਪਸ਼ਨ ਦੁਨੀਆ ਭਰ ਦੀ ਪੰਜਾਬ ਵਿੱਚ ਹੋਣ ਲੱਗ ਗਈ, ਲਾਅ ਐਂਡ ਆਰਡਰ ਤੇ ਇਹਦਾ ਰੋਜ਼ ਗੋਲੀ ਚੱਲਦੀ, ਇਹਦਾ ਕੋਈ ਕੰਟਰੋਲ ਨਹੀਂ। ਇਹਦਾ ਅਨਐਮਪਲੋਇਮੈਂਟ ਦਿਨ ਬ ਦਿਨ ਵੱਧ ਰਹੀ ਹੈ। ਜਿਹੜੇ ਕਹਿੰਦਾ ਰੁਜ਼ਗਾਰ ਦਿੱਤੇ, ਉਹ ਦੂਜੀਆਂ ਸਟੇਟਾਂ ਵਾਲਿਆਂ ਨੂੰ ਜਿਹੜਾ ਸੀ ਡੋਮਿਸਾਈਲ ਸਰਟੀਫਿਕੇਟ ਨਾਲ ਨਾ ਲਵਾ ਕੇ ਰਾਜਸਥਾਨ ਤੇ ਹਰਿਆਣੇ ਦੇ ਲੋਕਾਂ ਨੂੰ, ਹਿਮਾਚਲ ਦੇ ਲੋਕਾਂ ਨੂੰ ਵੱਧ ਨੌਕਰੀਆਂ ਦਿੱਤੀਆਂ, ਤੀਜਾ ਹਿੱਸਾ ਹੀ ਪੰਜਾਬ ਦੇ ਲੋਕਾਂ ਨੂੰ ਮਿਲੀਆਂ। ਕੋਈ ਅਨਐਮਪਲੋਇਮੈਂਟ ਦੂਰ ਨਹੀਂ ਕੀਤੀ। ਨਸ਼ਿਆਂ ਦਾ ਸਾਰਾ ਸਿਰਫ ਡਰਾਮਾ ਹੈ। ਜਿਹੜੇ ਵੱਡੇ ਵੱਡੇ ਮਗਰਮੱਛ ਨੇ ਉਹਨਾਂ ਨੂੰ ਹੱਥ ਨਹੀਂ ਪਾਉਂਦੇ। ਜਿਹੜੇ ਕੋਈ ਨਸ਼ਾ 10 ਗ੍ਰਾਮ ਵਾਲੇ ਦੋ ਪਰਚੇ ਹੋ ਗਏ, ਉਹਨਾਂ ਦੀ ਜਾਇਦਾਦ ਢਾਉਣ ਤੁਰ ਪੈਂਦੇ ਨੇ ਤੇ ਉਹਨਾਂ ਨੂੰ ਅੰਦਰ ਦੇ ਦਿੰਦੇ ਨੇ। ਇਹ ਤੋਂ ਬਾਅਦ ਨਸ਼ੇ ਦੀ ਮੁਹਿੰਮ ਵਿੱਚ ਕੁਝ ਨਹੀਂ। ਔਰ ਇਸੇ ਤਰ੍ਹਾਂ ਆ ਹੁਣ ਇੱਕ ਕਿਸਾਨਾਂ ਦਾ ਕਿਸਾਨ ਅੰਦੋਲਨ ਵੱਲੋਂ ਧਿਆਨ ਹਟਾਉਣ ਵਾਸਤੇ ਲੈਂਡ ਪੂਲਿੰਗ ਸਕੀਮ ਜਾਰੀ ਕਰਤੀ, ਜਿਹਦੇ ਵਿੱਚ ਸਾਰੀ ਕਿਸਾਨੀ ਨੂੰ ਖਤਮ ਕਰਨ ਤੋਂ ਸਿਵਾ ਹੋਰ ਇਹਦੇ ਪਿੱਛੇ ਕੋਈ ਮਨਸ਼ਾ ਨਹੀਂ। ਤੋ ਇਸ ਤਰ੍ਹਾਂ ਦੀਆਂ ਗੱਲਾਂ ਜਿਹੜੀਆਂ ਮੁੱਖ ਮੰਤਰੀ ਬੇਤੁਕੀਆਂ ਕਰਦਾ, ਜਿਹੜੇ ਬੁਰੀ ਤਰ੍ਹਾਂ ਫੇਲ ਹੋਈ, ਫੇਲਡ ਸਰਕਾਰ ਹੈ। ਤੇ ਜੇ ਉਹ ਸਾਡੇ ਨਾਲ ਬਹਿਸ ਕਰਨੀ ਚਾਹੁੰਦਾ ਹੈ ਤਾਂ ਯਾਦ ਕਰੇ 3 ਮਾਰਚ ਦੀ ਮੀਟਿੰਗ 'ਚ ਕਿਉਂ ਭੱਜਿਆ ਸੀ? ਉਹਦੇ ਵੀ ਤਾਂ ਬਹਿਸ ਹੀ ਹੋ ਰਹੀ ਸੀ, ਉੱਥੋਂ ਜਵਾਬ ਦੇ ਨਹੀਂ ਸਕਿਆ, ਮੀਟਿੰਗ 'ਚੋਂ ਵਾਕਆਊਟ ਕਰ ਗਿਆ। ਅਸੀਂ ਕਦੀ ਨਹੀਂ ਭੱਜੇ ਬਹਿਸ ਤੋਂ। ਇਹਦੇ ਲਈ ਚੈਲੰਜ ਹੈ, ਇਹ ਆਪਣੀ ਜਗ੍ਹਾ ਦੱਸੇ, ਆਪਣਾ ਸਮਾਂ ਦੱਸੇ ਔਰ ਆਪਣੀ ਡੇਟ ਦੱਸੇ। ਜਿੱਥੇ ਕਹੇ ਅਸੀਂ ਉੱਥੇ ਪਹੁੰਚ ਜਾਵਾਂਗੇ। ਅਸੀਂ ਇਹਦੇ ਨਾਲ ਬਹਿਸ ਕਰਨ ਨੂੰ ਤਿਆਰ ਹਾਂ ਕਿਸਾਨੀ ਮੁੱਦਿਆਂ ਤੇ। ਤੇ ਮੈਨੂੰ ਲੱਗਦਾ ਇਹ ਹੈ ਵੀ ਦਿੱਲੀ ਵਾਲਿਆਂ ਨਾਲ ਰਲ ਕੇ ਕਿਸਾਨ ਲਹਿਰ ਨੂੰ ਇਹ ਹਮੇਸ਼ਾ ਵਾਸਤੇ ਖਤਮ ਕਰਨਾ ਚਾਹੁੰਦੇ ਨੇ, ਕਿਉਂਕਿ ਪੰਜਾਬ ਹੀ ਇੱਕ ਐਸੀ ਸਟੇਟ ਹੈ, ਪੰਜਾਬ ਦੇ ਹੀ ਕਿਸਾਨ ਨੇ ਜਿਹੜੇ ਦਿੱਲੀ ਵਾਲਿਆਂ ਨੂੰ ਵੀ ਸਤਾ ਰਹੇ ਨੇ ਔਰ ਦੇਸ਼ ਵਿੱਚ ਕਿਤੇ ਏਡੀ ਜ਼ਬਰਦਸਤ ਕਿਸਾਨ ਲਹਿਰ ਨਹੀਂ ਜਿੰਨੀ ਪੰਜਾਬ ਵਿੱਚ ਹੈ। ਪੰਜਾਬ ਦੀ ਕਿਸਾਨ ਲਹਿਰ ਤੋਂ ਦਿੱਲੀ ਵਾਲਿਆਂ ਨੂੰ ਵੀ ਡਰ ਆਉਂਦਾ ਹੈ, ਉਹ ਤੋਂ ਪੰਜਾਬ ਵਾਲਿਆਂ ਨੂੰ ਵੀ ਡਰ ਆਉਂਦਾ ਹੈ। ਇਹ ਉਹਨਾਂ ਦਾ ਘੋਕਲ ਕੰਨਾ ਬੱਚਾ ਹੈ। ਤੇ ਜੇ ਬਹਿਸ ਕਰਨੀ ਚਾਹੁੰਦਾ, ਮੈਂ ਜਿਸ ਤਰ੍ਹਾਂ ਪਹਿਲਾਂ ਕਿਹਾ, ਜਗ੍ਹਾ, ਤਾਰੀਖ, ਸਮਾਂ ਇਹ ਤੈਅ ਕਰੇ, ਜਿੱਦਣ ਕਹੂਗਾ ਅਸੀਂ ਉੱਦਣ ਬਹਿਸ ਕਰਨ ਲਈ ਤਿਆਰ।
ਤਾਂ ਤੁਸੀਂ ਸੁਣਿਆ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਜੋ ਕਿਸਾਨਾਂ ਨੂੰ ਚੈਲੰਜ ਕੀਤਾ, ਉਸ ਤੋਂ ਬਾਅਦ ਬਲਵੀਰ ਸਿੰਘ ਰਾਜੇਵਾਲ ਦੇ ਵੱਲੋਂ ਇਸ ਬਿਆਨ ਦੀ ਨਿਖੇਧੀ ਕੀਤੀ ਕਿ ਮੁੱਖ ਮੰਤਰੀ ਮਾਨ ਦੇ ਵੱਲੋਂ ਕਿਸਾਨ ਜਥੇਬੰਦੀਆਂ ਬਾਰੇ ਜੋ ਬਿਆਨ ਦਿੱਤਾ, ਕਿਸਾਨਾਂ ਦੇ ਉੱਤੇ ਚਿੱਕੜ ਸੁੱਟਣ ਵਾਲੀ ਗੱਲ ਕੀਤੀ ਆ। ਬਹੁਤ ਹੀ ਗੈਰ ਜ਼ਿੰਮੇਵਾਰਾਨਾ ਇਹ ਜਿਹੜਾ ਬਿਆਨ ਦਿੱਤਾ ਗਿਆ, ਅਜਿਹਾ ਬਿਆਨ ਇੱਕ ਸੂਬੇ ਦੇ ਮੁੱਖ ਮੰਤਰੀ ਨੂੰ ਨਹੀਂ ਸੋਭਦਾ। ਤਾਂ ਇਸ ਬਿਆਨ ਤੋਂ ਬਾਅਦ ਗੁੱਸੇ ਦੇ ਵਿੱਚ ਨਜ਼ਰ ਆ ਰਹੇ ਨੇ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਕਿਸਾਨਾਂ ਨੂੰ ਚੈਲੰਜ ਕੀਤਾ ਗਿਆ ਸੀ ਕਿ ਮੇਰੇ ਨਾਲ ਆ ਕੇ ਜਦੋਂ ਮਰਜ਼ੀ ਕਿਸਾਨ ਜਥੇਬੰਦੀਆਂ ਬਹਿਸ ਕਰਨ ਕਿਸਾਨੀ ਮੁੱਦੇ ਦੇ ਉੱਤੇ। ਹੋਰ ਬਹੁਤ ਕੁਝ ਕਿਸਾਨਾਂ ਨੂੰ ਕਿਹਾ, ਪਾਣੀਆਂ ਦੀ ਗੱਲ ਹੋਈ ਆ, ਉਸ ਦੇ ਉੱਤੇ ਵੀ ਗੱਲਬਾਤ ਕੀਤੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ। ਪਰ ਦੂਜੇ ਪਾਸੇ ਸਿੱਧਾ ਚੈਲੰਜ ਜਿਹੜਾ ਕੀਤਾ ਗਿਆ, ਉਸ ਚੈਲੰਜ ਤੋਂ ਬਾਅਦ ਬਲਵੀਰ ਸਿੰਘ ਰਾਜੇਵਾਲ ਦਾ ਗੁੱਸਾ ਜਿਹੜਾ ਸੱਤਵੇਂ ਅਸਮਾਨ ਦੇ ਉੱਤੇ ਪਹੁੰਚ ਚੁੱਕਿਆ, ਜਿਨ੍ਹਾਂ ਦੇ ਵੱਲੋਂ ਹੁਣ ਸਿੱਧਾ ਚੈਲੰਜ ਮੁੱਖ ਮੰਤਰੀ ਨੂੰ ਹੀ ਕਰ ਦਿੱਤਾ ਗਿਆ। ਤਾਂ ਆਖਰ ਕਦੋਂ ਤੱਕ ਚੈਲੰਜ ਇੱਕ ਦੂਜੇ ਨੂੰ ਕੀਤੇ ਜਾਣਗੇ, ਕਦੋਂ ਤੱਕ ਇਹ ਮਸਲਾ ਭਖਦਾ ਹੋਇਆ ਨਜ਼ਰ ਆਉਂਦਾ, ਦੇਖਣ ਵਾਲੀ ਗੱਲ ਹੈ।